ਅੱਜ ਆਪਾਂ ਤੁਹਾਨੂੰ ਦੱਸਾਂਗੇ ਖੜ੍ਹਵੀਂ ਸਲਵਾਰ ਦੀ ਕਾਟ। ਤੇ ਇੱਥੋਂ ਆਪਾਂ ਉੱਪਰੋਂ 2 ਇੰਚ ਕੱਪੜਾ ਛੱਡ ਲਾਂਗੇ। ਇਹ ਆਪਾਂ ਨੇ 2 ਇੰਚ ਛੱਡ ਕੇ ਨੀਚੇ ਤੋਂ ਲਾ ਲੈਣਾ ਲੰਬਾਈ ਦਾ ਨਿਸ਼ਾਨ। ਆਪਾਂ ਨੇ ਇਹ ਚਾਰੇ ਲੜ ਰੱਖ ਲਿਆ। ਉਧਰ ਜਿੱਧਰਲੀ ਸਾਈਡ ਆਪਣੀ ਗੋਲ ਆ, ਉਧਰੋਂ ਆਪਾਂ ਨੇ ਪੌਂਚੇ ਦਾ ਨਿਸ਼ਾਨ ਲਾਉਣਾ। ਪੌਂਚਾ ਆਪਣਾ 1.5 ਇੰਚ ਵੱਧ ਰੱਖਣਾ, ਜਿੰਨਾ ਵੀ ਆਪਣਾ ਪੌਂਚਾ ਉਹਦੇ ਵਿੱਚ 1.5 ਇੰਚ ਜੋੜ ਲੈਣਾ। ਇੱਥੋਂ ਆਪਾਂ ਨੇ 10 ਦਾ ਨਿਸ਼ਾਨ ਲਾਵਾਂਗੇ ਤੇ ਆਪਾਂ ਇਹ ਜਿਹੜਾ ਪੌਂਚੇ ਵਾਲਾ ਤੇ 10 ਦਾ ਨਿਸ਼ਾਨ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਮਿਲਾ ਲਾਂਗੇ ਤੇ ਇਦਾਂ ਆਪਾਂ ਇਹਨੂੰ ਮਿਲਾ ਕੇ ਕੱਟ ਕਰ ਲਾਂਗੇ। ਠੀਕ ਹੈ ਜੀ। ਇਹ ਆਪਣੀ ਜਿਹੜੀ ਸਟੇਟ ਸਲਵਾਰ ਹੈ, ਇਦਾਂ ਆਪਾਂ ਕੱਟ ਕਰਨੀ ਹੈ। ਤੇ ਜਿੰਨੀ ਲੰਬਾਈ ਆਪਣੀ, ਉਹਦੇ ਵਿੱਚੋਂ ਆਪਾਂ ਤਿੰਨ ਬੈਲਟ ਤੇ ਮਾਈਨਸ ਕੀਤੇ ਆ ਤੇ ਉਹਦੇ ਇਲਾਵਾ ਆਪਾਂ 2 ਇੰਚ ਐਕਸਟਰਾ ਉੱਪਰ ਵੱਧ ਰੱਖਿਆ। ਠੀਕ ਹੈ, ਇਦਾਂ ਆਪਾਂ ਨੇ ਰੱਖਿਆ। ਤੇ ਉੱਪਰਲੀ ਸਾਈਡ ਤੋਂ ਆਪਾਂ ਇਦਾਂ ਸਕੇਲ ਨਾਲ ਵੀ ਜਿੱਥੇ ਆਪਣਾ 2 ਇੰਚ ਦਾ ਨਿਸ਼ਾਨ ਲਾਇਆ ਵਾ, ਜਿਹੜਾ ਵੱਧ ਰੱਖਿਆ, ਇਦਾਂ ਆਪਾਂ ਨਿਸ਼ਾਨ ਲਾ ਸਕਦੇ ਹਾਂ। ਜੇਕਰ ਆਪਣੇ ਕੋਲ ਸਕੇਲ ਨਹੀਂ ਹੈ ਤਾਂ ਇੱਥੋਂ ਰੱਖ ਕੇ 10 ਤੇ ਨਿਸ਼ਾਨ ਲਾ ਲਓ ਤੇ 10 ਤੱਕ ਆਪਾਂ ਨੇ ਇਹ ਥੋੜ੍ਹੀ ਜਿਹੀ ਗੋਲਾਈ ਵਿੱਚ ਕਾਟ ਮਿਲਾ ਦੇਣੀ ਹੈ। ਠੀਕ ਹੈ ਜੀ। ਤੇ ਇੱਥੋਂ ਆਪਾਂ ਇਹਨੂੰ ਕਰਾਂਗੇ ਕੱਟ ਤੇ ਇੱਥੇ ਆਪਾਂ ਇੱਕ ਛੋਟਾ ਜਿਹਾ ਕੱਟ ਲਾ ਦਾਂਗੇ ਤੇ ਇੱਧਰ ਪੌਂਚੇ ਤੇ ਵੀ ਆਪਾਂ ਇਹਦੇ ਵਿਚਾਲੇ ਸੈਂਟਰ 'ਚ ਕੱਟ ਲਾ ਲਿਆ ਤੇ ਇੱਥੋਂ ਆਪਾਂ ਥੋੜ੍ਹੀ ਜਿਹੀ ਇਹਦੀ ਕਾਟ ਪਾਵਾਂਗੇ। ਇਹ ਕਾਟ ਵੀ ਆਪਾਂ 10 ਇੰਚ ਤੋਂ ਪਾਉਣੀ ਹੁੰਦੀ ਹੈ। 10 ਇੰਚ ਤੋਂ 1 ਇੰਚ ਦਾ ਨਿਸ਼ਾਨ ਲਾ ਕੇ ਤੇ ਇੱਦਾਂ ਆਪਾਂ ਗੋਲਾਈ ਕਰ ਲੈਣੀ ਹੈ। ਜੇਕਰ ਆਪਣੇ ਕੋਲ ਇਹ ਸਕੇਲ ਹੈ ਤੇ ਇਹਦੇ ਨਾਲ ਵੀ ਆਪਾਂ ਪਾ ਸਕਦੇ ਹਾਂ। ਇਸ ਤਰੀਕੇ ਨਾਲ ਆਪਾਂ ਖੜ੍ਹਵੀਂ ਸਲਵਾਰ ਦੀ ਜਿਹੜੀ ਕਾਟ ਹੈ ਪਾਉਣੀ ਹੈ ਤੇ ਇੱਦਾਂ ਆਪਾਂ ਕਟਿੰਗ ਕਰਨੀ ਹੈ। ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ।